ਗੁਰਦਾਸਪੁਰ ਦੇ ਹਲਕਾ ਯੂਥ ਪ੍ਰਧਾਨ ਅਤੇ ਕਾਉਂਸਲਰ ਤੇ ਘਰ ਦੇ ਬਾਹਰ ਤਾਬੜ ਤੋਰ ਚਲੀਆਂ ਸ਼ਰੀਆਂ ਗੋਲੀਆਂ ਗੋਲੀਆਂ ਚਲਾਉਂਦੀ ਸੀ ਸੀਟੀਵੀ ਵੀਡੀਓ ਆਈ ਸਾਹਮਣੇ ਮਹੱਲੇ ਵਿੱਚ ਬਣਿਆ ਤਚਤਾ ਮਾਹੌਲ ਗੁਰਦਾਸਪੁਰ ਤੇ ਯੂਥ ਪ੍ਰਧਾਨ ਅਤੇ ਕਾਉਂਸਲਰ ਨਖਲ ਮਹਾਜਨ ਦੇ ਘਰ ਉੱਪਰ ਤਾਬੜ ਤੋਰ ਗੋਲੀਆਂ ਚਲੀਆਂ ਹਨ ਗੋਲੀਆਂ ਚਲਣ ਦੀ ਸੀਸੀਟੀਵੀ ਵੀਡੀਓ ਸਾਹਮਣੇ ਇਹ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਅਨਕਾਬਸ਼ੇ ਹਮਲਾਵਰ ਫਰਾਰ ਹੋ ਗਏ ਤੇ ਘਟਨਾ ਤੇ ਕਈ ਕੈਤੇ ਪੀਤੇ ਜਾਣ ਦੇ ਬਾਵਜੂਦ ਵੀ ਕੋਈ ਪੁਲਿਸ ਮੌਕੇ ਤੇ ਨਹੀਂ ਪਹੁੰਚੀ ਮੌਕੇ ਤੇ ਪਹੁੰਚੇ ਯੂਥ ਕਾਂਗਰਸ ਪਾਰਟੀ ਦੇ ਚਲਾ ਪ੍ਰਧਾਨ ਨਾਲ ਪਰਿਵਾਰਕ ਮੈਂ ਤੇ ਮਹੱਲਾ ਵਾਸੀ ਨੇ ਗੁੱਸੇ ਵਿੱਚ ਆ ਕੇ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਖਿਲਾਫ ਜ਼ਬਰਦਸਤ ਨਾਰੇਬਾਜੀ ਕੀਤੀ ਅਤੇ ਉਹਨਾਂ ਨੇ ਕਿਹਾ ਕਿ ਘਟਨਾ ਤੋਂ ਪਹਿਲਾਂ ਵੀ ਕਈ ਵਾਰ ਦੋਸ਼ੀਆਂ ਵੱਲੋਂ ਹਮਲੇ ਕੀਤੇ ਗਏ ਅਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਅਗਰ ਕੋਈ ਚਾਣੀ مالی ਨੁਕਸਾਨ ਹੁੰਦਾ ਤਾਂ ਉਸ ਨੁਕਸਾਨ ਦੀ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਣਾ ਸੀ ਇਸ ਬੰਦੀ ਜਾਣਕਾਰੀ ਦਿੰਦੇ ਹੋਏ ਨਗਰ ਕੌਂਸਲ ਅਤੇ ਜ਼ਿਲ੍ਹਾ ਪ੍ਰਧਾਨ ਬਲਜੀਤ ਸਿੰਘ ਪਾੜਾ ਹਲਕਾ ਯੂਥ ਪ੍ਰਧਾਨ ਅਕਲ ਮਾਚਨਾ ਤੇ ਕੌਂਸਲਰ ਸੁਨੀਤਾ ਨੇ ਦੱਸਿਆ ਕਿ ਤੇ ਰਾਤ ਉਹਨਾਂ ਨੂੰ ਕੁਝ ਆਵਾਜ਼ਾਂ ਸੁਣਾਈ ਦਿੱਤੀਆਂ ਸਨ ਸ਼ਾਇਦ ਉਹਨਾਂ ਸੋਚਿਆ ਕਿ ਕੋਈ ਪਟਾਕਾ ਅਤਿਸ਼ਵਾਦੀ ਚਲਾ ਰਿਹਾ ਹਤ ਅਤੇ ਜਦ ਸਵੇਰੇ ਉਹਨਾਂ ਨੂੰ ਸਫਾਈ ਸੇਵਕ ਨੇ ਦੱਸਿਆ ਕਿ ਉਹਨਾਂ ਦੇ ਘਰ ਦੇ ਬਾਹਰ ਗੋਲੀਆਂ ਦੇ ਖੋਲ ਪਏ ਹਨ ਤਦ ਉਹਨਾਂ ਨੇ ਉੱਠ ਕੇ ਦੇਖਿਆ ਤਾਂ ਸਾਡੇ ਘਰ ਦੇ ਕਿਟ ਤੇ ਅੰਦਰ ਬਾਹਰ ਗੋਲੀਆਂ ਦੇ ਖੋਲ ਪਏ ਸਨ ਅਤੇ ਗੋਲੀਆਂ ਦੇ ਨਿਸ਼ਾਨ ਲੱਗੇ ਹੋਏ ਸਨ ਜਦ ਅਸੀਂ ਸੀਸੀਟੀਵੀ ਫੁਟੇਜ ਕੱਟ ਕੇ ਦੇਖਿਆ ਤਾਂ ਅਸੀਂ ਦੇਖ ਕੇ ਹੈਰਾਨ ਹੋ ਗਏ ਕਿ ਸਾਡੇ ਘਰ ਦੇ ਉੱਪਰ ਸ਼ਰੀਆਂ ਗੋਲੀਆਂ ਚਲਾਈਆਂ ਗਈਆਂ ਹਨ ਤੇ ਬਾਅਦ ਵਿੱਚ ਅਸੀਂ ਦੇਖਿਆ ਕਿ ਸਾਡੇ ਫੋਨ ਦੇ ਉੱਪਰ ਵੀ ਵਿਦੇਸ਼ ਵਿੱਚ ਬੈਠੇ ਉਸ ਦੋਸ਼ੀ ਦੀ ਕਾਲ ਆਈ ਹੋਈ ਹੈ ਜਿਸ ਸੰਬੰਧੀ ਅਸੀਂ ਸਿਟੀ ਐਸਐਚ ਨੂੰ ਬਾਰ-ਬਾਰ ਚੁੱਕੀ ਸੀ ਘਟਨਾ ਤੋਂ ਕਈ ਘੰਟੇ ਬਾਅਦ ਘਟਨਾ ਸਥਾਨ ਤੇ ਇੱਕ ਐਸਐਸਏ ਪਹੁੰਚਦਾ ਹੈ ਅਤੇ ਉਸ ਨੇ دیر ਪਹੁੰਚਣ ਦਾ ਕਾਰਨ ਦੱਸਿਆ ਕਿ ਘਰ ਸ਼ਹਿਰ ਤੋਂ ਕਾਫੀ ਅੰਦਰ ਸੀ ਜਿਸ ਕਾਰਨ ਉਹਨਾਂ ਨੂੰ ਘਰ ਲੱਭਣ ਵਿੱਚ ਮੁਸ਼ਕਲ ਆਈ ਉਹਨਾਂ ਕਹਿੰਦੇ ਕਿ ਗੋਲੀਆਂ ਦੇ ਖੋਲ ਬਰਾਮਦ ਕਰ ਲਈਆਂ ਹਨ ਤੇ ਸੀਸੀਟੀਵੀ ਦੀ ਵੀ ਵੀਡੀਓ ਵੀ ਉਹਨਾਂ ਨੇ ਆਪਣੇ ਕਬਜ਼ੇ ਚ ਲੈ ਲਈ ਹੈ ਤੇ ਚਲਤ ਹੀ ਮੁਲਜ਼ਮਾਨ ਨੂੰ ਕਾਬੂ ਕਰ ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇਗੀ ਪ੍ਰਧਾਨ ਸਾਹਿਬ ਕੀ ਗੱਲ ਹੋਈ ਹੈ ਸਾਰੀ ਤੇ ਕਿਦਾਂ ਇਹ ਸਾਰੀ ਘਟਨਾ ਵਾਪਰੀ ਆ ਏ ਜੀ ਆਪਣੇ ਨਕਲ ਮਹਾਜਨ ਜੋ ਸਾਡਾ ਪਰਿਵਾਰਿਕ ਮੈਂਬਰ ਆ ਤੇ ਸਾਡੇ ਯੂਥ ਕਾਂਗਰਸ ਦਾ ਆਪਣੇ ਹਲਕੇ ਦਾ ਪ੍ਰਧਾਨ ਆ ਮਦਰ ਇਹਨਾਂ ਦੇ ਦੋ ਵਾਰ ਦੇ ਨਗਰ ਕੌਂਸਲ ਦੇ ਸਾਡੇ ਕੌਂਸਲਰ ਨੇ ਸੋ ਰਾਤ ਕਰੀਬ 2:00 ਵਜੇ ਦੇ ਕਰੀਬ ਜਿਹੜਾ ਵਾ ਸਾਡੇ ਸਾਡੇ ਕਦਾ ਸਾਡੇ 1:10 ਵਜੇ ਦੇ ਕਰੀਬ ਕੁਝ ਦੋ ਨੌਜਵਾਨ ਜਿਹੜੇ ਆ ਉਹ ਐਕਟਿਵ ਆ ਤੇ ਆਏ ਆ ਸੀਸੀਟੀਵੀ ਦੇ ਵਿੱਚ ਕੈਦ ਨੇ ਤੇ ਉਹਨਾਂ ਨੇ ਆਣ ਕੇ ਬਾਹਰ ਫਾਇਰਿੰਗ ਕੀਤੀ ਆ ਤੇ ਇਹਨਾਂ ਦੀ ਮਦਰ ਨੇ ਕਿਹਾ ਵੀ ਬਾਹਰ ਖਰੇ ਕੋਈ ਗੋਲੀ ਚੱਲੀ ਆ ਇਹਨਾਂ ਨੇ ਕਿਹਾ ਨਹੀਂ ਸ਼ਾਇਦ ਕੋਈ ਪਟਾਕੇ ਪਟੂਕੇ ਚਲਾਏ ਹੋਣੇ ਕਿਸੇ ਨੇ ਕੋਈ ਦੇ ਫੰਕਸ਼ਨ ਹੋਣਾ ਤੇ ਇਹ ਮਾਰਨਿੰਗ ਇਹਨਾਂ ਦੇ ਸਫਾਈ ਕਰਨ ਵਾਲਾ ਆਇਆ ਘਰੇ ਉਹਨੇ ਆਣ ਕੇ ਦੱਸਿਆ ਕਿ ਬਾਹਰ ਆਪਣੇ ਗੋਲੀਆਂ ਪਈਆਂ ਦਰਵਾਜ਼ੇ 'ਚ ਤੇ ਖੋਲ ਪਏ ਆ ਸੋ ਇਹਦਾ ਮੈਨੂੰ ਕਾਲ ਆਈ ਆ ਭਾਜੀ ਰਾਤ ਦੀ ਕੋਈ ਗੋਲੀਆਂ ਚਲਾ ਗਿਆ ਤੇ ਰਾਤ ਨੂੰ ਇਹਨੂੰ ਜਦੋਂ ਗੋਲੀਆਂ ਚੱਲਣ ਤੋਂ ਬਾਅਦ ਇਹਨੂੰ ਬਾਹਰ ਦੇ ਨੰਬਰ ਤੋਂ ਕਾਲ ਵੀ ਆਈ ਆ ਜੋ ਇਹਨੇ ਸੌਂ ਗਿਆ ਸੀ ਇਹਨੇ ਰਿਸੀਵ ਨਹੀਂ ਕੀਤੀ ਸੋ ਮੈਂ ਤੁਹਾਨੂੰ ਦੱਸਣਾ ਇਹ ਚਾਹੁੰਦਾ ਕਿ 8 ਵਜੇ ਮੇਰੀ ਡੀਐਸਪੀ ਸਿਟੀ ਤੇ ਐਸਐਚਓ ਸਿਟੀ ਨਾਲ ਗੱਲ ਹੋਈ ਆ ਤੇ 9:00 ਅੱਜ ਗਿਆ ਤੇ ਥਾਣਾ ਮੇਰਾ ਖਿਆਲ ਹੈ ਇਥੋਂ 2 ਮਿੰਟ ਦਾ ਰਸਤਾ ਵਾ ਸਿਟੀ ਦਾ ਅਜੇ ਤੱਕ ਕੋਈ ਪੁਲਿਸ ਕਰਮਚਾਰੀ ਜਿਹੜਾ ਇੱਥੇ ਨਹੀਂ ਪਹੁੰਚਣਾ ਉਹਨਾਂ ਨੇ ਸਮਝਿਆ ਵੀ ਅਸੀਂ ਪਹੁੰਚੀਏ ਉੱਥੇ ਦੇਖੀਏ ਘਟਨਾ ਕਰਨਾ ਚਾਹੀਦਾ ਹੋ ਗਿਆ ਬੀਤੀ ਨੂੰ ਘਟਨਾ ਤੇ ਰਾਤ ਦੀ ਆ ਮਾਰਨਿੰਗ ਪਤਾ ਲੱਗਾ ਜਦੋਂ ਸਫਾਈ ਸੇਵਕ ਆਇਆ ਸੋ ਇਸ ਤੋਂ ਪਹਿਲਾਂ ਵੀ ਜਿਹੜਾ ਨਕুল ਮਹਾਜਨ ਤੇ ਮੇਰੇ ਵੱਲੋਂ ਪਹਿਲਾਂ ਵੀ ਵੱਖ-ਵੱਖ ਐਪਲੀਕੇਸ਼ਨਾਂ ਦਿੱਤੀਆਂ ਗਈਆਂ ਕਿ ਦਰਖਾਸਤਾਂ ਦਿੱਤੀਆਂ ਪਿੱਛੇ ਜਿਹੜੀ ਦੁਕਾਨ ਤੇ ਕੁਝ ਨੌਜਵਾਨ ਜਿਹੜੇ ਜਿਨ੍ਹਾਂ ਨੇ ਲਗਭਗ ਪਤਾ ਹੀ ਹੈ ਕਿੰਨਾਂ ਨੇ ਕੀਤਾ ਤੇ ਜਦੋਂ ਐਪਲੀਕੇਸ਼ਨ ਦਿੱਤੀ ਐਸਐਚਓ ਸਿਟੀ ਨੂੰ ਇੱਥੇ ਗੁਰਮੀਤ ਸਿੰਘ ਨੂੰ ਤੇ ਨਾਲ ਵੀਡੀਓ ਲਾ ਕੇ ਦਿੱਤੀ ਕੋਈ ਅਨੇ ਕੋਈ ਕਾਰਵਾਈ ਨਹੀਂ ਕੀਤੀ ਉੱਥੇ ਕੋਈ ਸ਼ਹਿਰ ਦੀ ਹੈ ਕ ਬਾਹਰ ਦੀ ਹੈ ਚਲੋ ਉਹ ਲੱਗ ਜੂ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰੇ ਉਸ ਤੋਂ ਬਾਅਦ ਅਸੀਂ ਕਰਾਂਗੇ ਆਪਣੇ ਪ੍ਰੈਸ ਕਾਨਫਰੰਸ ਕਰਾਂਗੇ ਪੁਲਿਸ ਦੇ ਖਿਲਾਫ ਵੀ ਤੇ ਉਹਨਾਂ ਨੇ ਕਿਉਂਕਿ ਜੇ ਐਮਐਲਏ ਦੀ ਇਨਕੁਆਰੀ ਹੁੰਦੀ ਆ ਤੇ ਐਮਐਲਏ ਦੀ ਐਲਓਸੀ ਜਾਰੀ ਕੀਤੀ ਜਾਂਦੀ ਆ ਕਿ ਉਹ ਬਾਹਰ ਨਾ ਜਾ ਸਕੇ ਤੇ ਜਿਹੜੀ ਇੱਥੋਂ ਦੀ ਪੁਲਿਸ ਆ ਉਹਨਾਂ ਦੀ ਸ਼ੈ ਤੇ ਜਿੰਨਿਆਂ ਜਿੰਨਿਆਂ ਨੇ ਸਾਨੂੰ ਥ੍ਰੈਟ ਕੀਤਾ ਸੀ ਪਹਿਲਾਂ ਆਲਰੇਡੀ ਉਹ ਸਾਰੇ ਹੀ ਬੰਦੇ ਇਹਨਾਂ ਨੇ ਬਾਹਰ ਫੌਰਨ ਭੇਜ ਦਿੱਤੇ ਵਿਦਆਊਟ ਕੋਈ ਉਹਨਾਂ ਨੇ ਐਨੁਸੀ ਨਹੀਂ ਲਈ ਕੋਈ ਮੇਰਾ ਖਿਆਲ ਪੀਓ ਦੀ ਕਾਰਵਾਈ ਚਲਾਉਣੀ ਵੀ ਨਹੀਂ ਇਹਨਾਂ ਨੇ ਸੰਭਵ ਸਮਝੀ ਉਹਨਾਂ ਨੇ ਸੋ ਜਿਹੜੀ ਅੱਜ ਦੀ ਤੁਸੀਂ ਕਾਨੂੰਨ ਵਿਵਸਥਾ ਦੀ ਗੱਲ ਕਰਦੇ ਹੋ ਉਹਦਾ ਤੇ ਬੇੜਾ ਹੀ ਗਰਕ ਹੋ ਗਿਆ ਸੋ ਪੁਲਿਸ ਤੋਂ ਤੇ ਕੋਈ ਆਸ ਨਹੀਂ ਹੈ ਕਿੰਨੇ ਫਾਇਰ ਮੰ ਦੇਖਦੇ ਆ ਕਿ ਬਹੁਤ ਜ਼ਿਆਦਾ ਖੋਲ ਪਏ ਆ ਕਿੰਨੇ ਤਿੰਨ ਖੋਲ ਤਿੰਨ ਖੋਲ ਉਹ ਪਏ ਨੇ ਦੋ ਆ ਜਦੋਂ ਚਲਾਉਂਦੇ ਆ ਦੋ ਆਪਣੇ ਜਿੰਦਾਕਾਰਤੂਸ ਨੇ ਤੇ ਇੱਕ ਇੱਕ ਗੇਟ ਤੇ ਲੱਗਾ ਉਹ ਪਿੱਛੇ ਅੰਦਰ ਅੰਦਰ ਜਾ ਕੇ ਇੱਕ ਲੱਗਾ ਉੱਪਰ ਲੱਗਾ ਦੋ ਗੋਲੀਆਂ ਚਲਾਈਆਂ ਲੱਗਦਾ ਕਿ ਇਹ ਮਰ ਨਹੀਂ ਆਈ ਯਾਰ ਜਦੋਂ ਗੋਲੀ ਚਲਦੀ ਆ ਉਦੋਂ ਕਿਸੇ ਨੇ ਥੋੜਾ ਵੇਖਣਾ ਅੱਗੇ ਕੌਣ ਆ ਕੌਣ ਨਹੀਂ ਸੋ ਇਸ ਕਰਕੇ ਇਹ ਜਿਹੜਾ ਪ੍ਰਸ਼ਾਸਨ ਨਾ ਪ੍ਰਸ਼ਾਸਨ ਦੀ ਫੇਲੀਅਰ ਆ ਭਗਵੰਤਮਾਨ ਸਰਕਾਰ ਦੀ ਫੇਲੀਅਰ ਰੋਜ਼ ਨਿਤ ਨਵੇਂ ਕਿਤੇ ਚੋਰੀਆਂ ਹੋ ਰੀਆਂ ਕਿਤੇ ਡਾਕੇ ਹੋ ਰਿਆ ਫਿਰ ਇਨਫਾਰਮ ਕਰ ਰਹੇ ਆ ਇਨਫਾਰਮ ਕਰ ਰਹੇ ਆ ਆਲਰੇਡੀ ਪੀ ਥ੍ਰੈਟ ਆ ਇਹਨੂੰ ਥ੍ਰੈਟ ਆ ਬਟ ਨਾ ਉਹਨਾਂ ਨੂੰ ਵੇਲ ਮਿਲੇ ਇਹਨਾਂ ਦੇ ਆਪਣੇ ਇਥੋਂ ਦੇ ਅਖੌਤੀ ਲੀਡਰਾਂ ਦੇ ਮਗਰੋਂ ਤੇ ਉਹ ਕਾਰਵਾਈ ਕਰਨ ਨਹੀਂ ਯੂ ਦੇ ਪ੍ਰਧਾਨਤ ਜਿੱਦਾਂ ਹੋਇਆ ਫਿਰ ਜੇ ਨਾ ਕੋਈ ਹੋਇਆ ਤੇ ਫਿਰ ਕਰੋਗੇ ਮੈਂ ਕਿਹਾ ਤੁਨ ਕੇ ਰੱਖ ਦਿਆਂਗੇ ਯਾਰਾਂ ਪ੍ਰਸ਼ਾਸਨ ਨੂੰ ਕੋ ਕਰਵਾ ਤੇ ਕਿਸ ਤਰ੍ਹਾਂ ਫਿਰ ਦੇਖ ਦਿਓ ਸਾਰੇ ਨੂੰ ਤੇ ਜਿੱਦਾਂ ਅਜੇ ਤੱਕ ਪੁਲਿਸ ਨਹੀਂ ਪਹੁੰਚੀ ਪੁਲਿਸ ਨੂੰ ਤਾਂ ਮੈਂ ਇਹਨਾਂ ਦਾ ਸਲਾਹ ਕਰ ਰਿਹਾ ਪੁਲਿਸ ਨੂੰ ਤੇ ਕਾਰਵਾਈ ਕਰ ਮੇਰਾ ਖਿਆਲ ਹੈ ਕੰਪਲੇਂਟ ਦੇਣ ਦੀ ਵੀ ਲੋੜ ਨਹੀਂ ਕੋਈ ਕਾਰਵਾਈ ਤਾਂ ਉਹਨਾਂ ਨੇ ਕਰਨੀ ਨਹੀਂ ਮੈਂ ਇਹਨਾਂ ਨੂੰ ਮੈਂ ਚਾਹੁੰਦਾ ਵੀ ਹਾਰ ਲਿਆ ਆ ਕੇ ਜਦੋਂ ਆਉਂਦੇ ਆ ਤਾਂ ਸਨਮਾਨ ਤੇ ਜ਼ਰੂਰ ਕਰ ਦਈਏ ਵੀ ਡੇਢ ਘੰਟੇ ਤੋਂ 2 ਘੰਟੇ ਦੀ ਵੇਟ ਕਰ ਰਹੇ ਆ ਸਨਮਾਨਤ ਕਰਨਾ ਚਾਹੀਦਾ ਇਹੋ ਜਿਹੇ ਪੁਲਿਸ ਅਫਸਰਾਂ ਨੂੰ ਆਉਂਦੇ ਆ ਉਹਨਾਂ ਨੂੰ ਹਾਰ ਪਾ ਕੇ ਉਹਨਾਂ ਦਾ ਵੈਲਕਮ ਕਰਦੇ ਜੀ ਆਇਆਂ ਨੂੰ ਕਰਦੇ ਉਹਨਾਂ ਦਾ ਵੀ ਐਮਐਲਏ ਸਾਹਿਬ ਦੇ ਧਿਆਨ ਚ ਐਮਐਲਏ ਸਾਹਿਬ ਦੇ ਧਿਆਨ ਚ ਲਿਆਂਦਾ ਐ एसएसपी ਸਾਹਿਬ ਨੂੰ ਵੀਡੀਓ CCTV ਤੋਂ ਲੈ ਕੇ ਉਹ ਪਾ ਦਿੱਤੀ ਐ ਤੇ ਐਸਐਸਪੀ ਸਾਹਿਬ ਮੇਰੇ ਖਿਆਲ ਵਿੱਚ ਵੀਸੀ ਚੱਲ ਰਹੀ ਐ ਉਹਨਾਂ ਦੇ ਧਿਆਨ ਚ ਲਿਆਉਂਦੇ ਆ ਕੋ ਥੱਲੇ ਵਾਲਿਆਂ ਦੇ ਧਿਆਨ ਚ ਲਿਆਉਂਦਾ ਕੋਈ ਫਾਇਦਾ ਨਹੀਂ ਨਾ ਇਹਨਾਂ ਨੇ ਕੁਝ ਕਰਨਾ ਐਪਲੀਕੇਸ਼ਨਾਂ ਲਈ ਜਾਂਦੇ ਨੇ ਉੱਥੇ ਦਫਤਰ ਦਾਖਲ ਕਰੀ ਜਾਂਦੇ ਨੇ ਕਾਨੂੰਨੀ ਵਿਵਸਥਾ ਨੂੰ ਕਿਦਾਂ ਦੇਖਦੇ ਹੋ ਪੰਜਾਬ ਤੇ ਪਹਿਲਾਂ ਅੰਮ੍ਰਿਤਸਰ ਤੇ ਹੁਣ ਗੁਰਦਾਸਪੁਰ ਸੈਣੀ ਸਾਹਿਬ ਤੁਸੀਂ ਦੱਸੋ ਕਿਦਾਂ ਦੇਖਦੇ ਹੋ ਰੋਜ਼ ਤੁਸੀਂ ਖਬਰਾਂ ਕਰਨ ਜਾਂਦੇ ਹੋ ਲੱਖ ਵੱਖ ਸ਼ਹਿਰ ਦੇ ਵਿੱਚ ਖਬਰਾਂ ਕਰਨ ਜਾਂਦੇ ਹੋ ਕਦੀ ਥਾਣੇ ਸਿਟੀ ਦੇ ਬਾਹਰੋਂ ਕੋਈ ਦੁਕਾਨ ਲੁੱਟ ਕਦੀ ਕਿਸੇ ਦੀਆਂ ਅਚਾਨੀਆਂ ਲਾਥੀਆਂ ਸਨੇਚਿੰਗਾਂ ਹੋ ਰਹੀਆਂ ਤੁਸੀਂ ਦੱਸ ਦੋ ਵੀ ਕਾਨੂੰਨ ਵਿਵਸਥਾ ਦੀ ਕੀ ਹਾਲਾਤ ਆ ਆ ਘਰਾਂ ਦੇ ਵਿੱਚ ਘਰਿਆ ਤੇ ਆ ਸਾਹਮਣੇ ਆ ਦੱਸ ਰਹੇ ਆ ਗਵਾਂਡੀ ਕਹਿੰਦੇ ਆ 10:30 11 ਵਜੇ ਤੱਕ ਵੈਸੇ ਬਾਹਰ ਬੈਠ ਰਹੇ ਨੇ ਤੇ ਮੇਰਾ ਬੇਟਾ ਕਹਿ ਰਿਹਾ ਕੋਈ ਜਾਗੋ ਮੇਰਾ ਖਿਆਲ ਕੋਈ ਮੱਲੇ ਦੀ ਨਿਕਲ ਰਹੀ ਆ ਤੇ ਇਧਰ ਨੂੰ ਸ਼ਾਇਦ ਆਏ ਤੇ ਪਾਪਾ ਮੈਂ ਵੇਖਣੀ ਆ ਤੇ ਉਹਨਾਂ ਨੂੰ ਕੀ ਪਤਾ ਸੀ ਵੀ ਆ ਕੰਮ ਹੋਇਆ ਗੋਲੀਆਂ ਚੱਲਾ ਕੇ ਗਏ ਆ ਤੇ ਲੋ ਘਰ ਕਿੰਨੇ ਪਰਿਵਾਰਿਕ ਮੈਂਬਰ ਸੀ ਜਦੋਂ ਇਹ ਸਾਰੇ ਕਾਰਵਾਈ ਹੋਈ ਆ ਘਰ ਸਾਰੇ ਪਰਿਵਾਰਿਕ ਮੈਂਬਰ ਸੀ ਫਾਦਰ ਸੀ ਮਦਰ ਸੀ ਛੋਟੀ ਬੱਚੀ ਸੀ ਤੇ ਇੱਕ ਇਹ ਦੱਸੋ ਵੀ ਇਹ ਦੁਕਾਨਦਾਰ ਬੰਦੇ ਆ ਕੀ ਇਹ ਆਪਣੀ ਦੁਕਾਨਦਾਰੀ ਨਾ ਕਰਨ ਸਾਰਾ ਦਿਨ ਇਹਨਾਂ ਨੇ ਦੁਕਾਨ ਤੇ ਬੈਠਣਾ ਓਪਨ ਓਪਨ ਸ਼ਟਰਾ ਜਦੋਂ ਮਰਜੀ ਜਿਹੜਾ ਮਰਜੀ ਆਏ ਆਣ ਕੇ ਗੋਲੀ ਮਾਰ ਕੇ ਚਲ ਜੇ ਜੇ ਕੋਈ ਕਮਾਊਗਾ ਤੇ ਖਾਏਗਾ ਤੇ ਜੇ ਇਹ ਇਦਾਂ ਕਰਦੇ ਆ ਦੁਕਾਨਾ ਬੰਦ ਕਰਕੇ ਐਸਐਸਪੀ ਸਾਹਿਬ ਨੂੰ ਦੇ ਆਉਂਦੇ ਆ ਤੇ ਪੁਲਿਸ ਪ੍ਰਸ਼ਾਸਨ ਪੁੱਛ ਪੁਲਿਸ ਪ੍ਰਸ਼ਾਸਨ ਨੂੰ ਮੈਂ ਕਹਿ ਰਿਹਾ ਡੇਢ ਦੋ ਘੰਟੇ ਹੋ ਗਏ ਆ ਅਜੇ ਤੱਕ ਕੋਈ ਪ੍ਰਸ਼ਾਸਨ ਦਾ ਇੱਕ ਵੀ ਕਰਮਚਾਰੀ ਇੱਥੇ ਆਉਣਾ ਉਹਨੇ ਇੱਥੇ ਜ਼ਰੂਰੀ ਨਹੀਂ ਸਮਝਿਆ ਮੈਂ ਤੇ ਇਹਨਾਂ ਨੂੰ ਕਹਿ ਰਿਹਾ ਮੈਂ ਪੁਲਸ ਨੂੰ ਤੱਕੇ ਆਲਰੇਡੀ ਕੰਪਲੀਟ ਨਾ ਦਿੱਤੀਆਂ ਤੇ ਆਲਰੇਡੀ ਦੱਸ ਵੀ ਚੁਕੇ ਆ ਵੀ ਆਹ ਬੰਦੇ ਆ ਤੇ ਜਿਹੜੇ ਬੰਦੇ ਨੇ ਉਹਨਾਂ ਨੂੰ ਪੁਲਸ ਨੇ ਆ ਬਾਹਰ ਭੇਜ ਦਿੱਤਾ ਸੋ ਸੋ ਮੈਂ ਸਾਡੇ ਇੱਥੋਂ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਜਿਹੜੀ ਤੁਹਾਡੀ ਕਾਨੂੰਨ ਵਿਵਸਥਾ ਤੁਹਾਡੀ ਸਰਕਾਰ ਆ ਜਿਹੜੀ ਇਹ ਕਾਨੂੰਨ ਵਿਵਸਥਾ ਤੇ ਬੜੀ ਫੇਲੀਅਰ ਸਾਬਤ ਹੋਈ ਆ ਸੋ ਜਿਹੜੇ ਕੋਈ ਕਰਮਚਾਰੀ ਅੱਜ ਦੇਖ ਲਓ ਤੁਸੀਂ 2 ਘੰਟੇ ਹੋ ਗਏ ਆ ਜ਼ਿੰਮੇਵਾਰ ਪ੍ਰਤੀਨਿਧਤਾ ਕਰ ਰਿਹਾ ਵਾਰਡ ਨੂੰ ਤੇ ਅਜੇ ਤੱਕ ਪੁਲਿਸ ਨੇ ਮੇਰੇ ਖਿਆਲ 2 ਮਿੰਟ ਦਾ ਰਸਤਾ ਅਜੇ ਤੱਕ ਪੁਲਿਸ ਨੇ ਇੱਥੇ ਆਉਣਾ ਜ਼ਰੂਰੀ ਨਹੀਂ ਸਮਝਿਆ ਸੋ ਮੈਂ ਮੰਗ ਕਰਦਾ ਹਾਂ ਸੀਐਮ ਸਾਹਿਬ ਕੋ ਕਿ ਜਿਹੜੇ ਵੀ ਇਹ ਕਰਮਚਾਰੀ ਜਿਹੜੇ ਡਿਊਟੀ ਤੋਂ ਆਪਣੇ ਕੰਨੀ ਕਰਤਾਉਂਦੇ ਨੇ ਇਹੋ ਜਿਹਿਆਂ ਦੇ ਖਿਲਾਫ ਕਾਰਵਾਈ ਕਰਨ ਤੇ ਜਿਹੜਾ ਇੱਥੇ ਜਿਹੜਾ ਵਾਕਿਆ ਹੋਇਆ ਵਾ ਇਹਦੀ ਕਿਸੇ ਸੀਨੀਅਰ ਅਫਸਰ ਨੂੰ ਆਪਣੇ ਮਾਰਕ ਕਰਕੇ ਐਪਲੀਕੇਸ਼ਨ ਤੇ ਇਨਵੈਸਟੀਗੇਸ਼ਨ ਕਰਾਉਣ ਵੀ ਕੌਣ ਸ਼ਕਸ਼ ਨੇ ਜਿਹੜੇ ਇੱਥੇ ਗੋਲੀ ਚਲਾ ਗਏ ਪੜੀ ਗੋਲੀਆਂ ਚੱਲੀਆਂ ਆਏ ਆ ਤੇ ਕੀ ਕਹਿਣਾ ਚਾਹੋਗੇ ਹਲੇ ਤੁਸੀਂ ਪਹੁੰਚੇ ਹੋ ਬਦਲ ਲਗਾ ਸਰੇ ਕੋਈ ਸਮਾਗਠੇ ਕਰੀਬ ਲਗਾਏ ਤਰੰਤ ਉਹਨੇ ਥੋੜਾ ਜਿਹਾ ਵਿੱਚ ਬਾਜ਼ਾਰ ਦੇ ਵਿੱਚ ਘਰ ਘੋਣ ਕਰਕੇ ਤਾਂ ਲੰਬਾ ਜਿਹਾ ਮੁਸ਼ਕਿਲ ਆਈ ਇਹਨਾਂ ਦਾ ਕਾਰਜਾ ਸੀ ਕਾਬਰਾ ਇਹਨਾਂ ਦਾ ਕਿੰਨੀਆਂ ਗੋਲੀਆਂ ਬਰੰਦ ਕੀਤੀ ਬੋਲ ਪੰਜ ਪੰਜ ਟੋਟਲ ਪੰਜ ਨੇ ਦੋ ਤੇ ਅਣਚਲੀਆਂ ਨੇ ਤੇ ਤਿੰਨ ਜਿਹੜੇ ਚਲੀਆਂ ਨੇ ਹਾਂ ਤੇ ਇਹਨਾਂ ਦੇ ਨਿਸ਼ਾਨ ਵੀ ਗੇਟਾਂ 'ਚ ਇੱਕ ਤੇ ਗੇਟਾਂ 'ਚ ਪਿਆ ਵਾ ਤੇ ਛਤਰੂ ਵਜੇ ਇਹਨਾਂ ਦੇ ਘਰ ਦੇ ਉੱਤੇ ਹਾਂ ਬਾਕੀ ਸਿਸ਼ਟੀ ਫੁਟੇਜ ਚੈੱਕ ਕਰਕੇ ਜੋ ਵੀ ਆ ਬੰਦੀ ਕਰ ਲਈ ਆਪਾਂ ਕਰਾਂਗੇ ਜੀ ਕੋਈ ਜਾਨਵਰਾਂ ਨੂੰ ਕੋਈ ਜਾਨਵਰਾਂ ਨੂੰ ਨੁਕਸਾਨ ਨਹੀਂ ਹੋਇਆ ਨਹੀਂ ਜਾਨਵਰਾਂ ਲਈ ਨਿਸ਼ਾਨਾ ਹੋਵੇ ਕੋਈ ਖਬਰ ਨਹੀਂ ਆ ਤੇ ਅਫਸਰ ਵੀ ਆ ਰਹੇ ਸੀਨੀਅਰ ਅਫਸਰਾਂ ਨਾਲ ਵੀ ਗੱਲ ਹੋ ਗਈ ਹੈ ਹਾਂ ਸਾਰੇ ਮੌਕੇ ਤੇ ਪਹੁੰਚ ਰਹੇ ਆ ਹਾਂ ਤੇ ਜੋ ਹੈ ਕਿ ਆਪਾਂ ਦੇਖੇ ਹਰ ਸਮੇਂ ਕ੍ਰਾਸਿਕ ਸੈਸਲ ਤੇ ਮਤਲਬ ਲੈ ਕੇ ਵੀ ਅਨੁਪ੍ਰੇਸ਼ ਕਰਨ ਦੀ ਹਰੇਕ ਪੱਖੋਂ ਆਪਾਂ ਕੋਸ਼ਿਸ਼ ਕਰ ਰਹੇ ਹਾਂ